ਵੀਰੋ, ਪੰਜਾਬ ਦਾ ਪੁੱਤ, ਪੰਜਾਬ ਦਾ ਸ਼ੇਰ ਭਗਵੰਤ ਮਾਨ ਚਾਰੇ ਪਾਸੇ ਫੱਟੇ ਚੱਕੀ ਜਾ ਰਿਹਾ ਆ, ਚੱਕੀ ਜਾ ਰਿਹਾ ਫੱਟੇ ਚਾਰੇ ਪਾਸੇ। ਤੇ ਇਹ ਤੁਹਾਨੂੰ ਮੈਂ ਕਹਿ ਦਿੰਦਾ ਵੀ ਫੇਰ ਦੁਬਾਰਾ ਤੋਂ ਜਿੱਤਣਾ ਭਗਵੰਤ ਮਾਨ ਹੀ ਆ। ਆ ਜਿਹੜੇ ਸੱਤਰ ਸਾਲ ਤੋਂ ਰਾਜ ਕਰਦੇ ਸੀ, ਇਹਨਾਂ ਨੂੰ ਕੋਈ ਪਿੰਡਾਂ 'ਚ ਨਹੀਂ ਵੜਨ ਦੇ ਰਿਹਾ, ਤੇ ਭਗਵੰਤ ਮਾਨ ਹੀ ਫੇਰ ਦੁਬਾਰਾ ਤੋਂ ਆਉਣਾ। ਠੀਕ ਆ, ਇੱਕ ਅੱਧੀ ਖਡੂਰ ਸਾਹਿਬ ਦੀ ਸੀਟ ਦਾ ਮੈਨੂੰ ਪਤਾ ਨਹੀਂ ਵੀ ਉੱਥੇ ਅੰਮ੍ਰਿਤਪਾਲ ਜਿੱਤੇ, ਕਿਉਂਕਿ ਖਡੂਰ ਸਾਹਿਬ ਦੇ ਲਾਗੇ ਪਾਸੇ ਦੇ ਏਰੀਏ ਵਿੱਚ ਤਾਂ ਠੀਕ ਆ, ਪਰ ਜਿਹੜੇ ਦੂਜੇ ਬਲਾਕ ਆ ਜਿਵੇਂ ਸੁਲਤਾਨਪੁਰ ਲੋਧੀ ਆ, ਇੱਥੇ ਉਹਦੀ ਕੋਈ ਹਵਾ ਨਹੀਂ ਹੈਗੀ, ਇੱਥੇ ਸਾਰੇ ਆਪ ਦੇ ਹੀ ਮੁਰੀਦ ਆ। ਤੇ ਚਲੋ ਖਡੂਰ ਸਾਹਿਬ ਦੀ ਸੀਟ ਚਲੋ ਅਗਰ ਅੰਮ੍ਰਿਤਪਾਲ ਜਿੱਤਦਾ ਤਾਂ ਵਧੀਆ ਗੱਲ ਆ, ਬਾਕੀ ਸਾਰੀਆਂ ਜਿਹੜੀਆਂ ਬਾਰਾਂ ਸੀਟਾਂ ਆ ਉਹ ਭਗਵੰਤ ਮਾਨ ਨੇ ਹੀ ਜਿੱਤਣੀਆਂ ਆ, ਭਗਵੰਤ ਮਾਨ ਹੀ ਜਿੱਤੇਗਾ। ਇਹ ਠੀਕ ਆ, ਪੁਰਾਣੀਆਂ ਪਾਰਟੀਆਂ ਦੇ ਜਿਹੜੇ ਚੱਲ ਚਮਚੇ ਚਮਚੇ ਜਿਹੇ ਉਹ ਰੌਲਾ ਪਾਉਣ ਵਾਲੇ ਪਾਉਂਦੇ ਰਹਿੰਦੇ, ਆਹ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ। ਸੱਤਰ ਸਾਲ ਇਹਨਾਂ ਲੁੱਟਿਆ, ਸੱਤਰ ਸਾਲ। ਉਹ ਸੱਤਰ ਸਾਲ ਦੀ ਲੁੱਟ ਹੁਣ ਐਡੀ ਛੇਤੀ ਜਿਹੜੀ ਆ ਉਹ ਕਿੱਦਾਂ ਨਿਕਲਣੀ ਆ? ਇਹਨਾਂ ਨੂੰ ਫਿਕਰ ਪਏ ਹੋਏ ਆ, ਫਿਕਰ ਪਏ ਸਾਰਿਆਂ ਨੂੰ ਵੀ ਯਾਰ ਇਹ ਆ ਕਿਉਂ ਗਿਆ। ਤੇ ਵੀਰੋ ਸਾਥ ਦਵੋ, ਸਾਥ ਦਵੋ, ਤੁਸੀਂ ਸਾਥ ਦੇ ਵੀ ਰਹੇ ਹੋ, ਮੈਨੂੰ ਇਹ ਵੀ ਪਤਾ ਆ, ਮੈਨੂੰ ਇਹ ਵੀ ਪਤਾ ਤੁਸੀਂ ਸਾਰੇ ਭਗਵੰਤ ਮਾਨ ਜੀ ਦਾ ਸਾਥ ਦੇ ਵੀ ਰਹੇ ਹੋ, ਤੇ ਸਾਥ ਦਵੋ ਗੱਡ ਕੇ। ਇਹ ਪਹਿਲੀ ਵਾਰ ਆ ਪੰਜਾਬ ਦੀ ਰਾਜਨੀਤੀ 'ਚ ਪੁਰਾਣੀਆਂ ਪਸ਼ਤੈਦੀ ਪਾਰਟੀਆਂ ਅੰਗਰੇਜ਼ਾਂ ਦੇ ਵੇਲੇ ਦੇ ਉਹਨਾਂ ਦੇ ਜਿਹੜੇ ਖਾਸ ਬੰਦੇ ਸੀ ਉਹਨਾਂ ਨੂੰ ਹੀ ਉਹ ਸਿਸਟਮ ਦੇ ਗਿਆ, ਤੇ ਪਹਿਲੀ ਵਾਰ ਕਿਸੇ ਕਿਸਾਨ ਦੇ ਮੁੰਡੇ ਨੇ, ਮਾਸਟਰ ਦੇ ਮੁੰਡੇ ਨੇ, ਪੰਜਾਂ ਕਿੱਲਿਆਂ ਦੇ ਮਾਲਕ ਨੇ ਪਹਿਲੀ ਵਾਰ ਮੁੱਖ ਮੰਤਰੀ ਬਣਿਆ ਆ। ਇਹ ਜਿਹੜੇ ਪਹਿਲੋਂ ਬਣਦੇ ਇਹਨਾਂ ਦੇ ਦਸ ਦਸ ਵੀਹ ਵੀਹ ਹਜ਼ਾਰ ਕਿੱਲਾ ਜ਼ਮੀਨ ਹੀ ਆ, ਹਰ ਜਗ੍ਹਾ ਇਹਨਾਂ ਨੂੰ ਜਗੀਰਾਂ ਮਿਲੀਆਂ ਹੋਈਆਂ। ਇਹ ਤਾਂ ਲੁਟੇਰੇ ਆ, ਖਾਨਦਾਨੀ ਲੁਟੇਰੇ। ਤੇ ਵੀਰੋ ਪਹਿਲੀ ਵਾਰ ਬੰਦਾ ਬਣਿਆ ਆ, ਬਣਿਆ ਰਹਿਣ ਦੋ, ਸਿਆਣੇ ਬਣੋ, ਆ ਧਰਮ ਦੇ ਚੱਕਰ 'ਚ ਨਾ ਪਵੋ। ਤੇ ਜਿਹੜਾ ਧਰਮ ਦਾ ਨਕਾਬ ਆ ਇਹਦੇ ਵਿੱਚ ਵੱਡੇ ਵੱਡੇ ਜ਼ਹਿਰੀਲੇ ਸੱਪ ਬੈਠੇ ਆ, ਉਹਨਾਂ ਸੱਪਾਂ ਤੋਂ ਬਚੋ ਤੇ ਸਿਆਣੇ ਬਣੋ। ਬਹੁਤ ਕੁਝ ਪੰਜਾਬ ਦਾ ਕੀਤਾ ਠੀਕ ਆ, ਜਿਹੜੇ ਪਹਿਲੀਆਂ ਪਾਰਟੀਆਂ ਇਹ ਸਿਸਟਮ ਨੂੰ ਵਿਗਾੜਨ ਦੀ ਕੋਸ਼ਿਸ਼ ਕਰ ਰਹੀਆਂ ਵੀ ਕਿੱਦਾਂ ਵੀ ਭਗਵੰਤ ਮਾਨ ਨੂੰ ਫੇਲ ਕੀਤਾ ਜਾਵੇ। ਵੀਰੋ ਤੁਸੀਂ ਪਾਸ ਕਰਨਾ ਭਗਵੰਤ ਮਾਨ ਨੂੰ, ਤੁਸੀਂ ਅਸੀਂ ਸਾਰਿਆਂ ਮਿਲ ਕੇ ਭਗਵੰਤ ਮਾਨ ਦੀ ਜਿੱਤ ਤੇ ਭਗਵੰਤ ਮਾਨ ਦੀ ਸਫਲਤਾ ਪੰਜਾਬ ਦੀ ਸਫਲਤਾ ਆ, ਸਾਡੀ ਆਪਣੀ ਸਫਲਤਾ ਆ। ਇਹ ਲੁੱਟ ਲਟੇਰਾ ਗੈਂਗ ਜਿਹੜਾ, ਇਹਨਾਂ ਨੂੰ ਤੇ ਲੁੱਟ ਲਟੇਰਾ ਲਟੇਰੀਗਿਰੀ ਚਾਹੀਦੀ ਆ, ਤੇ ਉਹ ਜਿਹੜੀ ਬੰਦ ਹੋ ਗਈ ਆ। ਤੇ ਵੀਰੋ ਸਿਆਣੇ ਬਣੋ, ਭਗਵੰਤ ਮਾਨ ਦੀ ਸਪੋਰਟ ਕਰੋ ਤੇ ਪੰਜਾਬ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਵੀਰੋ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਤੇ ਦੂਜੀ ਗੱਲ ਆ, ਜਿਹੜੇ ਕਹਿੰਦੇ ਤੈਨੂੰ ਬਾਨਵੇਂ ਬਾਨਵੇਂ ਅਠਾਨਵੇਂ ਸੀਟਾਂ ਜਿਤਾਈਆਂ, ਤੂੰ ਕੀਤਾ ਕੀ? ਯਾਰ ਸੱਤਰ ਸਾਲ ਪੰਜਾਬ ਲੁੱਟ ਹੁੰਦਾ ਰਿਹਾ, ਉਦੋਂ ਤੁਸੀਂ ਭਾਂਡੇ 'ਚ ਵੜੇ ਹੋਏ ਸੀ ਜਾਂ ਦੁੱਧ ਚੁੰਘਦੇ ਬੱਚੇ ਸੀ?
ਹੈਂ? ਉਦੋਂ ਤੁਸੀਂ ਕੋਈ ਬੋਲੇ ਨਹੀਂ। ਹੁਣ ਦੋ ਸਾਲ ਚ ਕੀ ਉਹਦੇ ਕੋਲ ਕੋਈ ਅਲਾਊਦੀਨ ਦਾ ਚਿਰਾਗ ਆ ਵੀ ਉਹ ਅਲਾਊਦੀਨ ਦਾ ਚਿਰਾਗ ਵਜਾ ਦਿਖਾ ਕੇ ਤੇ ਅਲਾਊਦੀਨ ਦਾ ਚਿਰਾਗ ਕਰ- ਕਰਕੇ ਤੇ ਸਭ ਚੀਜ਼ਾਂ ਇੱਕ ਮਿੰਟ ਸੈੱਟ ਕਰਦੇ? ਟਾਈਮ ਲੱਗਣਾ ਵੀਰੋ, ਹੌਲੀ ਹੌਲੀ ਸਾਰੀਆਂ ਚੀਜ਼ਾਂ ਹੌਲੀ ਹੌਲੀ ਹੋਣੀਆਂ ਆ। ਦੱਸਦੇ ਆ ਵੀ ਢਾਈ ਤੋਂ ਤਿੰਨ ਹਜ਼ਾਰ ਪੰਜਾਬ ਦੀ ਕੰਪਨੀ ਜਿਹੜੀ ਆ, ਉਹ ਸਿਰਫ ਪੁਰਾਣੇ ਲੀਡਰਾਂ ਤੋਂ ਦੁਖੀ ਹੋ ਕੇ ਹਫਤਾ ਵਸੂਲੀ ਦੇ ਚੱਕਰ 'ਚ ਵਿਦੇਸ਼ ਵਿੱਚ ਚਲੀ ਗਈ। ਵਿਦੇਸ਼ ਵਿੱਚ ਨਹੀਂ, ਦੂਜੀਆਂ ਸਟੇਟਾਂ ਵਿੱਚ ਚਲੀ ਗਈ, ਜਿਵੇਂ ਹਿਮਾਚਲ, ਜੰਮੂ, ਹਰਿਆਣਾ, ਹੈ ਨਾ? ਉਹ ਹੁਣ ਭਗਵੰਤ ਮਾਨ ਕੋਲ ਕੋਈ ਯੰਤਰ ਤਾਂ ਹੈ ਨਹੀਂ ਵੀ ਇਉਂ ਕਰਕੇ ਯੰਤਰ ਲਾਵੇ ਤਾਂ ਕੰਪਨੀਆਂ ਮਿੰਟੋ ਮਿੰਟ ਆ ਜਾਣ। ਟਾਈਮ ਲੱਗਣਾ ਵੀਰੋ, ਟਾਈਮ ਲੱਗਣਾ। ਸਿਆਣੇ ਬਣੋ ਤੇ ਭਗਵੰਤ ਮਾਨ ਦਾ ਸਾਥ ਦਵੋ।